ਇਨਸਾਫ ਪਾਉਣ ਵਾਸਤੇ ਅਸੀਂ ਦਰ ਦਰ ਦੀ ਠੋਕਰਾਂ ਖਾ ਰਹੇ ਸੀ। ਤੇ ਜਿੱਥੇ ਵੀ ਅਸੀਂ ਇਨਸਾਫ ਲਈ ਜਾਂਦੇ ਸੀ, ਉਹਦੇ ਕੋਲ ਪੈਸਾ ਸੀ, ਪਾਵਰ ਸੀ, ਰਾਜਨੀਤਿਕ ਵਿਅਕਤੀ ਸੀ। ਸੁਖਜਿੰਦਰ ਰੰਧਾਵਾ ਉਹਦਾ ਖਾਸ ਸੀ, ਜੋ ਉਪ ਮੁੱਖ ਮੰਤਰੀ ਵੀ ਪੰਜਾਬ ਦੇ ਰਹਿ ਚੁੱਕੇ ਹਨ। ਤੇ ਜਦੋਂ ਇਦਾਂ ਦੀਆਂ ਗੱਲਾਂ, ਇਦਾਂ ਦੀਆਂ ਪਾਵਰਾਂ ਤੇ ਇਹ ਪੈਸੇ ਦੀ ਪਾਵਰ ਉਹਦੇ ਕੋਲ ਹੋਵੇ, ਤਾਂ ਓਬਵੀਅਸਲੀ ਉਹ ਦਬਾਉਣ ਦੀ ਕੋਸ਼ਿਸ਼ ਤਾਂ ਕਰੇਗਾ। ਪਹਿਲਾਂ ਉਹਨੇ FIR ਕਰਵਾਈਆਂ ਕ੍ਰਾਸ ਮੇਰੇ ਤੇ ਤੇ ਮੇਰੀ ਪਤੀ ਤੇ, ਪਤਨੀ ਤੇ। ਤੇ ਜਦੋਂ ਨਹੀਂ ਮੰਨੇ ਤੇ ਫਿਰ ਪੈਸੇ ਦੀ ਆਫਰ ਵੀ ਕੀਤੀ, ਨਹੀਂ ਮੰਨੇ, ਫਿਰ ਜਾਨੋਂ ਮਾਰਨ ਦੀ ਧਮਕੀਆਂ, ਥ੍ਰੈਟਸ, ਹਮਲੇ, ਰੈਕੀ ਕਰਵਾਉਣਾ, ਕਾਫੀ ਕੁਝ ਮਤਲਬ ਅਸੀਂ ਉਹ ਕੀਤਾ। ਪਰ ਜਦੋਂ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਹੋਏ, ਆਣਾ ਜਾਣਾ ਹੋਇਆ ਸਾਡਾ ਗਵਾਹੀ ਤੋਂ ਬਾਅਦ, ਤੇ ਸਾਨੂੰ ਉਮੀਦ ਜਾਗੀ ਕਿ ਵੀ ਅਦਾਲਤ ਜਿਹੜੀ ਮਾਨਯੋਗ ਅਦਾਲਤ ਹੈ, ਲੋਕਾਂ ਦਾ ਵਿਸ਼ਵਾਸ ਵਧਿਆ ਅਦਾਲਤ ਦੇ ਉੱਪਰ।